ਬਸੰਤ ਮਹੱਲਾ ਪੰਜਵਾਂ। ਰੋਗ ਮਿਟਾਏ ਪ੍ਰਭੂ ਆਪ, ਬਾਲਕ ਰਾਖੇ ਆਪਣੇ ਕਰ ਥਾਪ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਅੰਦਰ ਇਹ ਬਖਸ਼ਿਸ਼ ਕਰਦੇ ਨੇ, ਜੋ ਇਸ ਸ਼ਬਦ ਦਾ ਕੇਂਦਰੀ ਭਾਵ ਹੈ, ਸਾਂਤ ਸਹਿਜ ਗ੍ਰਹਿ ਸਦ ਬਸੰਤ, ਗੁਰ ਪੂਰੇ ਕੀ ਸਰਣੀ ਆਏ, ਕਲਿਆਣ ਰੂਪ ਜਪ ਹਰ ਹਰ ਮੰਤ। ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਜਾਈਏ ਨਾ, ਔਰ ਕਲਿਆਣ ਕਰਨ ਵਾਲਾ, ਭਲਾ ਕਰਨ ਵਾਲਾ ਹਰੀ ਪਰਮੇਸ਼ਰ ਜੋ ਹਰ ਇੱਕ ਨੂੰ ਹਰਿਆ ਕਰਨ ਵਾਲਾ ਹੈ, ਉਹਦੇ ਮੰਤਰ ਨੂੰ ਜਪਣਾ ਕਰੀਏ, ਭਾਵ ਉਹਦੇ ਨਾਮ ਨੂੰ ਜਪਣਾ ਕਰੀਏ, ਤੇ ਐਸੀ ਅਵਸਥਾ ਬਣ ਜਾਂਦੀ ਹੈ, ਐਸੀ ਖੇਡ ਬਣ ਜਾਂਦੀ ਆ, ਐਸੀ ਬਖਸ਼ਿਸ਼, ਐਸੀ ਰਹਿਮਤ ਹੋ ਜਾਂਦੀ ਹੈ ਜਦੋਂ ਪੂਰੇ ਗੁਰੂ ਦੀ ਸ਼ਰਨ ਵਿੱਚ ਪੈ ਜਾਈਏ, ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੀਤ ਬਣ ਜਾਵੇ, ਉਹਨੂੰ ਜਪਣ ਲੱਗ ਪਈਏ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਰੋਗ ਮਿਟਾਏ ਪ੍ਰਭੂ ਆਪ। ਉਹ ਪ੍ਰਭੂ ਫਿਰ ਹਰ ਤਰ੍ਹਾਂ ਦੇ ਰੋਗ ਜਿਹੜੇ ਐ ਉਹਨਾਂ ਨੂੰ ਮੇਟ ਦਿੰਦਾ, ਦੂਰ ਕਰ ਦਿੰਦਾ। ਸਰੀਰ ਦੇ ਰੋਗ ਵੀ ਦੂਰ ਕਰ ਦਿੰਦਾ ਹੈ, ਅੰਦਰ ਦੇ ਰੋਗ ਜਿਹੜੇ ਨੇ ਉਹਨਾਂ ਨੂੰ ਵੀ ਦੂਰ ਕਰ ਦਿੰਦਾ। ਸਰੀਰ ਦਾ ਰੋਗ ਦੂਰ ਕਰ ਦਿੱਤਾ ਪ੍ਰੇਮੇ ਕੋਹੜੀ ਦਾ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਇਆ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਪ੍ਰੇਮੇ ਕੋਹੜੀ ਦਾ ਸਰੀਰ ਦਾ ਰੋਗ ਦੂਰ ਕਰਕੇ ਤੰਦਰੁਸਤ ਕਰ ਦਿੱਤਾ ਔਰ ਗੁਰਮੁਖਤਾਈ ਦੀ ਮੰਜੀ ਵੀ ਉਸ ਨੂੰ ਬਖਸ਼ਣਾ ਕੀਤੀ, ਮੁਰਾਰੀ ਬਣਾ ਦੇਣਾ ਕੀਤਾ, ਸਿੱਖੀ ਦਾ ਪ੍ਰਚਾਰਕ। ਇਸੇ ਤਰ੍ਹਾਂ ਧੰਨ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਜਿਹੜਾ ਵੀ ਆਉਂਦਾ ਹੈ, ਉਹਦੇ ਸਰੀਰਕ ਰੋਗ ਵੀ ਦੂਰ ਕਰ ਦਿੰਦੇ। ਜਿਸ ਤਰ੍ਹਾਂ ਦੁਨੀ ਚੰਦ ਪੱਟੀ ਦਾ ਹਾਕਮ ਹੰਕਾਰਿਆ ਸੀ, ਘਰ ਦੇ ਵਿੱਚ ਸੱਤ ਪੁੱਤਰੀਆਂ ਨੇ, ਪੁੱਤਰ ਕੋਈ ਨਹੀਂ। ਧੀਆਂ ਨੇ ਜਨਮ ਲਿਆ, ਪੁੱਤਰ ਜਨਮਿਆ ਕੋਈ ਨਹੀਂ। ਇੱਕ ਦਿਨ ਉਹਨਾਂ ਨੂੰ ਕੋਲ ਬਿਠਾ ਕੇ ਤੇ ਪੁੱਛਦਾ, ਕਹਿੰਦਾ ਕਿਹਦਾ ਦਿੱਤਾ ਖਾਂਦੀਆਂ ਜੇ? ਹੰਕਾਰ ਸੀ ਨਾ ਮਨ ਵਿੱਚ ਵੀ ਮੈਂ ਦਿੰਨਾ ਇਹਨਾਂ ਨੂੰ, ਮੈਂ ਇਹਨਾਂ ਦਾ ਪਿਓ, ਮੇਰੀ ਕਮਾਈ ਤੇ ਪਲਦੀਆਂ। ਪਰ ਜਦੋਂ ਗੁਰਬਾਣੀ ਨੂੰ ਆਪਾਂ ਪੜ੍ਹਦੇ ਹਾਂ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਤੇ ਹੀਲੇ ਵਸੀਲੇ ਉਹਨੇ ਬਣਾਏ ਨੇ, ਦੇਣ ਵਾਲਾ ਤੇ ਆਪ ਹੀ ਆ। ਕਿਤੇ ਮਾਂ ਪਿਓ ਰੂਪ ਹੋ ਕੇ ਪਾਲਣਾ ਕਰਦਾ ਪਿਆ ਤੇ ਕਿਤੇ ਧੀਆਂ ਪੁੱਤਰ ਹੋ ਕੇ ਮਾਂ ਪਿਓ ਦੀ ਪਾਲਣਾ ਕਰੀ ਜਾਂਦਾ, ਕਰਦਾ ਉਹ ਸਭ ਕੁਛ ਆਪ ਹੀ ਆ। ਪਰ ਮਨੁੱਖ ਸਮਝਦਾ ਵੀ ਸ਼ਾਇਦ ਮੇਰਾ ਕਰਕੇ ਆਏ। ਇੱਕ ਪੁੱਤਰੀ ਦਾ ਨਾਂ ਹੈ ਰਜਨੀ। ਰਜਨੀ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਕਰਦੀ। ਉਹਨੇ ਬੋਲ ਸੁਣੇ ਸਨ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾਂ ਅੰਡਜ ਜੇਰਜ ਉਤਭੁਜਾਂ ਖਾਣੀ ਸੇਤ ਜਾਹ ਸੋ ਮਿਤ ਜਾਣੈ ਨਾਨਕਾ ਸਰਾਂ ਮੇਰਾ ਜੰਤਾਹ। ਸਾਰੀਆਂ ਥਾਵਾਂ ਤੇ ਉਹੋ ਹੀ ਦੇਣ ਵਾਲਾ। ਦੂਜੀਆਂ ਧੀਆਂ ਨੇ, ਬੱਚੀਆਂ ਨੇ ਕਹਿ ਦਿੱਤਾ, ਪਿਤਾ ਤੇਰਾ ਦਿੱਤਾ ਖਾਂਦੀਆਂ। ਤੇ ਰਜਨੀ ਕਹਿਣ ਲੱਗੀ, ਪਿਤਾ ਜੀ ਨਹੀਂ, ਸਾਰਿਆਂ ਨੂੰ ਦੇਣ ਵਾਲਾ ਤੇ ਪਰਮੇਸ਼ਰ ਆ, ਉਹਦਾ ਦਿੱਤਾ ਖਾਨੀ ਹੈ। ਗੁੱਸੇ ਵਿੱਚ ਆ ਗਿਆ, ਹੰਕਾਰ ਨੂੰ ਸੱਟ ਲੱਗੀ ਨਾ। ਹੰਕਾਰੀ ਬੰਦਾ ਚਾਹੁੰਦਾ ਮੇਰੀ ਜੈ ਜੈਕਾਰ ਹੋਵੇ। ਹੰਕਾਰੀ ਪੈਸੇ ਖਰਚਦਾ, ਜੇ ਉਹਦੀ ਕੋਈ ਜੈ ਜੈਕਾਰ ਕਰੇ ਤੇ ਉਹਨੂੰ ਤੜਾਵੇ, ਫੇਰ ਉਤਰਾ ਨਹੀਂ ਕਿਸੇ ਨੂੰ ਕੁਛ ਦਿੰਦਾ ਉਹ। ਹੰਕਾਰ ਨੂੰ ਸੱਟ ਵੱਜੀ ਤੇ ਕਹਿਣ ਲੱਗਾ, ਵੇਖਦਾ ਤੈਨੂੰ ਕਿਵੇਂ ਦਿੰਦਾ ਰੱਬ, ਪਰਮੇਸ਼ਰ ਕਿਵੇਂ ਦਿੰਦਾ। ਇੰਨਾ ਹੰਕਾਰੀ, ਇੰਨਾ ਗੁੱਸੇ ਵਿੱਚ ਆਇਆ ਵੀ ਇੱਕ ਕੋਹੜੀ ਲੱਭ ਕੇ ਤੇ ਆਪਣੀ ਪੁੱਤਰੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ ਵੀ ਇਹ ਤੇ ਕਰਨ ਜੋਗਾ ਕੁਛ ਨਹੀਂ, ਕਿੱਥੋਂ ਰੋਟੀ ਖਾਊਗੀ। ਪਰ ਰਜਨੀ ਨੇ ਆਪਣੇ ਪਿਤਾ ਦੇ ਹੁਕਮ ਨੂੰ ਸਿਰ ਮੱਥੇ ਮੰਨਿਆ।
ਔਰ ਕੋਹੜੀ ਨੂੰ ਖਾਰੀ 'ਚ ਬਿਠਾ ਕੇ ਤੇ ਖਾਰੀ ਚੁੱਕ ਕੇ ਤੇ ਤੁਰ ਪਈ। ਆਪਣੇ ਪਿਤਾ ਦਾ ਇਲਾਕਾ ਵੀ ਛੱਡ ਦਿੱਤਾ ਵੀ ਕਿਤੇ ਇਹ ਵੀ ਨਾ ਆਖੇ ਵੀ ਇੱਥੇ ਕਿਤੇ ਜਾਣਦੇ ਨੇ ਮੇਰੇ ਇਹਦੇ ਤੇ ਤਰਸ ਕਰਕੇ ਮੈਨੂੰ ਕੁਝ ਦੇਈ ਜਾਂਦੇ ਖਾਣ ਨੂੰ, ਇਹ ਤਰ੍ਹਾਂ ਹੀ ਨਾ ਸਮਝੀ ਜਾਵੇ। ਕੈਸਾ ਸਿਦਕ ਉਸ ਬੱਚੀ ਦਾ, ਕੈਸਾ ਸਿਦਕ। ਪਤੀ ਵੀ ਕੋਹੜੀ ਆ, ਕਮਾਉਣ ਜੋਗਾ ਵੀ ਕੁਛ ਨਹੀਂ, ਤੇ ਪਤੀ ਦੀ ਸੇਵਾ ਦੀ ਵੀ ਜ਼ਿੰਮੇਵਾਰੀ ਆਪ। ਇਹ ਕੋਈ ਨਿੱਕੀ ਗੱਲ ਨਹੀਂ। ਇਹ ਠੀਕ ਹੈ ਉਹਨਾਂ ਨੇ ਬਣਾਤੀ ਫਿਲਮ, ਅਸੀਂ ਵੇਖ ਲੈਨੇ ਆ ਤੇ ਬਸ ਵੇਖਣ ਤੱਕ ਹੀ ਸੀਮਤ ਆ, ਤੇ ਜਾਂ ਥੋੜਾ ਜਿਹਾ ਮਨ ਵਿੱਚ ਵੈਰਾਗ ਆ ਜਾਊ ਵੀ ਵਾਕਈ ਮਾੜਾ ਕੀਤਾ। ਪਰ ਇਸ ਗੱਲ ਨੂੰ ਸਮਝਣਾ, ਜਿਹੜਾ ਸਮਝੇਗਾ ਤੇ ਅਸਰ ਤੇ ਉਹਦੇ ਤੇ ਹੋਣਾ ਨਾ, ਵੀ ਇਹ ਕੋਈ ਨਿੱਕੀ ਜਿਹੀ ਗੱਲ ਥੋੜਾ। ਇਹੋ ਜਿਹਾ ਸਿਦਕ ਪਾਲਣਾ। ਇੱਥੇ ਤੇ ਪਤੀ ਚੰਗਾ ਭਲਾ ਹੋਵੇ, ਚੰਗੀ ਕਮਾਈ ਕਰਨ ਵਾਲਾ ਹੋਵੇ, ਸਰੀਰਕ ਤੌਰ ਤੇ ਵੀ ਰਿਸ਼ਟ ਪੁਸ਼ਟ ਹੋਵੇ, ਤੇ ਜਿਹਦਾ ਸਿਦਕ ਨਹੀਂ ਨਾ ਹੈ ਉਹ ਕਲੰਕ ਲਾ ਹੀ ਜਾਂਦੀਆਂ। ਪਰ ਇਹੋ ਜਿਹਾ ਸਿਦਕ ਪਾਲਣਾ ਇਹ ਛੋਟੀ ਗੱਲ ਨਹੀਂ। ਬੀਬੀ ਰਜਨੀ ਨੇ ਪਾਲਿਆ, ਨਗਰ ਤੋਂ ਬਾਹਰ ਆਪਣੇ ਪਤੀ ਦਾ ਖਾਰਾ ਰੱਖ ਦਿੰਦੀ ਹੈ ਤੇ ਨਗਰ 'ਚ ਜਾ ਕੇ ਮੰਗ ਕੇ ਲਿਆਉਂਦੀ ਹੈ। ਫਿਰ ਪਹਿਲਾਂ ਲਿਆ ਕੇ ਆਪਣੇ ਪਤੀ ਨੂੰ ਖਵਾਉਂਦੀ। ਇਹ ਨਹੀਂ ਵੀ ਇਹਦਾ ਖਾਰਾ ਤੇ ਮੈਂ ਚੁੱਕੀ ਫਿਰਦੀ ਆ, ਮੈਨੂੰ ਭੁੱਖ ਜ਼ਿਆਦੀ ਲੱਗੀ ਆ, ਮੈਂ ਪਹਿਲਾਂ ਖਾ ਲਵਾਂ। ਜੋ ਇਸਤਰੀ ਦਾ ਧਰਮ ਹੈ ਪਤੀ ਪਰਮੇਸ਼ਰ, ਇਸ ਤਰ੍ਹਾਂ ਸਮਝਣਾ, ਪਰਮੇਸ਼ਰ ਸਰੂਪ ਆਪਣੇ ਪਤੀ ਨੂੰ ਜਾਣਦੀ ਤੇ ਪ੍ਰਸ਼ਾਦ ਲਿਆ ਕੇ ਨਾ ਪਹਿਲਾਂ ਆਪਣੇ ਪਤੀ ਨੂੰ ਛਕਾਉਂਦੀ ਹੈ ਤੇ ਫਿਰ ਆਪ ਛਕਦੀ ਹੈ। ਪਤੀ ਦਾ ਖਾਰਾ ਨਗਰ ਵਿੱਚ ਨਹੀਂ ਖੜਦੀ ਵੀ ਲੋਕ ਵੇਖ ਕੇ ਗਲਾਨੀ ਕਰਦੇ ਨੇ, ਜੋ ਮਰਜ਼ੀ ਹੈ ਹੈ ਤੇ ਮੇਰਾ ਪਤੀ ਹੈ ਨਾ, ਮੈਂ ਆਪਣੇ ਪਤੀ ਦੀ ਨਿੰਦਿਆ ਕਿਵੇਂ ਸੁਣ ਸਕਦੀ। ਇਸ ਤਰ੍ਹਾਂ ਗੁਰੂ ਰਾਮਦਾਸ ਸਾਹਿਬ ਜੀ ਦੇ ਸਥਾਨ ਤੇ ਪਹੁੰਚੀ। ਉਸ ਵੇਲੇ ਅੰਮ੍ਰਿਤ ਸਰੋਵਰ ਪ੍ਰਗਟ ਨਹੀਂ ਸੀ ਹੋਇਆ, ਨਹੀਂ ਸੀ ਉਸ ਵੇਲੇ ਪ੍ਰਗਟ ਹੋਇਆ। ਆਪਣੇ ਪੁੱਤਰ ਦੀ ਖਾਰੀ ਬੇਰੀ ਦੇ ਥੱਲੇ ਛਾਵੇਂ, ਆਪਣੇ ਪਤੀ ਦੀ ਖਾਰੀ ਬੇਰੀ ਦੇ ਥੱਲੇ ਛਾਵੇਂ ਰੱਖ ਕੇ ਨਾ ਤੇ ਨਗਰ ਤੁੰਗ ਦੇ ਵਿੱਚੋਂ ਮੰਗਣ ਚਲੇ ਗਈ।
ਇਹ ਕੋਹੜੀ ਉੱਥੇ ਬੈਠਾ ਹੋਇਆ ਕੀ ਵੇਖਦਾ? ਕਵੀ ਸੰਤੋਖ ਸਿੰਘ ਜੀ ਨੇ ਤੇ ਇਸ ਤਰ੍ਹਾਂ ਲਿਖਿਆ ਵੀ ਉਹ ਜਿਹੜਾ ਉੱਥੇ ਜਲ ਖਲੋਤਾ ਸੀ ਨਾ, ਉਹ ਸੇਵਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਕਰਵਾਈ ਸੀ ਗੁਰੂ ਅਮਰਦਾਸ ਸਾਹਿਬ ਜੀ ਦੇ ਹੁਕਮ ਨਾਲ ਸਰੋਵਰ ਦੀ। ਪੁਟਾਈ ਦਾ ਕੁਝ ਕਾਰਜ ਹੋਇਆ ਸੀ, ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਰਾਮਦਾਸ ਸਾਹਿਬ ਜੀ ਨੂੰ ਵਾਪਸ ਗੋਇੰਦਵਾਲ ਸਾਹਿਬ ਬੁਲਾ ਲਿਆ ਸੀ। ਇਸ ਕਰਕੇ ਉਹ ਸੇਵਾ ਉੱਥੇ ਰੁਕ ਗਈ। ਕੁਝ ਨੀਵਾਂ ਥਾਂ ਸੀ ਤੇ ਮੀਂਹ ਦੇ ਨਾਲ ਜਲ ਖੁਰ-ਖੁਰ ਕੇ, ਮਿੱਟੀ ਖੁਰ-ਖੁਰ ਕੇ ਉਹ ਕੁਝ ਪੂਰਿਆ ਗਿਆ ਤੇ ਕੁਝ ਜਲ ਉੱਥੇ ਖਲੋਤਾ ਸੀ। ਇਸ ਤਰ੍ਹਾਂ ਜਦੋਂ ਉਸਨੇ ਵੇਖਿਆ ਉਸ ਟੋਭੇ ਦੇ ਵਿੱਚ ਕਾਂ ਬੈਠੇ ਹੋਏ ਤੇ ਆਉਂਦੇ ਨੇ, ਉਹਦਾ ਜਲ ਛਕਦੇ ਨੇ, ਪਾਣੀ ਪੀਂਦੇ ਨੇ ਉਹਦਾ, ਤੇ ਉਹਨਾਂ ਦੀ ਮੱਤ ਨਿਰਮਲ ਹੁੰਦੀ। ਫਿਰ ਉਹ ਇਸ਼ਨਾਨ ਕਰਦੇ ਨੇ ਵਿੱਚ। ਜਦੋਂ ਇਸ਼ਨਾਨ ਕਰਦੇ ਨੇ ਤੇ ਫਿਰ ਉਹ ਚਿੱਟੇ ਹੰਸ ਬਣ ਕੇ ਉੱਡ ਜਾਂਦੇ ਨੇ। ਇਹ ਕੌਤਕ ਇਹਨੇ ਅੱਖਾਂ ਨਾਲ ਵੇਖਿਆ ਵੀ ਐਸ ਜਲ ਦੇ ਵਿੱਚ ਕੋਈ ਨਾ ਕੋਈ ਤਾਕਤ ਹੈ, ਸ਼ਕਤੀ ਹੈ। ਜਦੋਂ ਇਹ ਵੇਖਿਆ ਨਾ, ਅੰਮ੍ਰਿਤ ਸਰ ਸਤਿਗੁਰ ਸਤਵਾਦੀ, ਜਿਤ ਨਹਾਤੈ ਕਊਆ ਹੰਸ ਹੋਹੈ। ਇਹ ਵੀ ਹਿੱਲਿਆ, ਖਾਰੀ ਤੋਂ ਬਾਹਰ ਡਿੱਗਾ ਤੇ ਰਿੜਦਾ ਰਿੜਦਾ ਜਲ ਦੇ ਵਿੱਚ ਜਾ ਵੜਿਆ। ਐਸੀ ਇਹਦੇ ਤੇ ਕਿਰਪਾ ਹੋਈ, ਇਹਦਾ ਸਾਰਾ ਦੁੱਖ ਹੀ ਦੂਰ ਹੋ ਗਿਆ, ਕੋਹੜ ਦੂਰ ਹੋ ਗਿਆ ਤੇ ਨਵਾਂ ਨਰੋਆ ਹੋ ਗਿਆ, ਸਰੀਰ ਨਵਾਂ ਨਰੋਆ। ਜਦੋਂ ਐਨ ਠੀਕ ਠਾਕ ਹੋ ਗਿਆ, ਉਹ ਖਾਰੀ ਮੂਧੀ ਮਾਰੀ ਵੀ ਹੁਣ ਮੈਂ ਇਹਦੇ ਵਿੱਚ ਥੋੜਾ ਬਹਿਣਾ, ਹੁਣ ਤੇ ਮੈਂ ਆਪ ਕਮਾਈ ਕਰਾਂਗਾ ਤੇ ਆਪਣੀ ਇਸਤਰੀ ਨੂੰ ਸੁੱਖ ਦੇ ਨਾਲ ਰਾਣੀ ਬਣਾ ਕੇ ਰੱਖਾਂਗਾ। ਮੂਧੀ ਮਾਰ ਕੇ ਤੇ ਉੱਤੇ ਬੈਠਾ ਹੋਇਆ। ਬੀਬੀ ਰਜਨੀ ਆਈ, ਆਣ ਕੇ ਕੀ ਵੇਖਦੀ ਹੈ, ਜਿੱਥੇ ਆ ਇਹਦਾ ਪਤੀ ਬੈਠਾ ਸੀ ਨਾ, ਉਹ ਖਾਰੀ ਮੂਧੀ ਵੱਜੀ ਹੈ ਤੇ ਉਸ ਥਾਂ ਤੇ ਕੋਈ ਹੋਰ ਹੀ ਨੌਜਵਾਨ ਬੜਾ ਸੁੰਦਰ ਸੋਹਣਾ ਸੁਨੱਖਾ ਬੈਠਾ ਹੋਇਆ। ਵੇਖ ਕਰਕੇ ਤੇ ਡਰ ਗਈ ਤੇ ਪੁੱਛਦੀ, ਕਹਿੰਦੀ ਕੌਣ ਹੈ ਤੂੰ? ਕਹਿਣ ਲੱਗਾ ਮੈਂ ਤੇਰਾ ਪਤੀ ਆ ਕੋਹੜੀ। ਕਹਿੰਦੀ ਨਹੀਂ, ਮੇਰਾ ਪਤੀ ਤੇ ਕੋਹੜੀ ਸੀ, ਉਹਨੂੰ ਕੋਹੜ ਨੇ ਗਰਸਿਆ ਹੋਇਆ, ਜ਼ਖਮ ਹੋਏ ਸਨ ਉਹਦੇ ਸਰੀਰ ਦੇ ਉੱਤੇ, ਤੇਰਾ ਸਰੀਰ ਤੇ ਨਵਾਂ ਨਰੋਆ, ਤੂੰ ਮੇਰਾ ਪਤੀ ਨਹੀਂ ਹੋ ਸਕਦਾ। ਕਹਿੰਦਾ ਨਹੀਂ, ਮੈਂ ਤੇਰਾ ਪਤੀ ਹਾਂ। ਬੀਬੀ ਰਜਨੀ ਕਹਿੰਦੀ ਨਹੀਂ, ਕਿਤੇ ਤੂੰ ਵੇਖ ਲਿਆ ਮੇਰਾ ਸਰੂਪ ਤੇ ਮੇਰੇ ਸਰੂਪ ਤੇ ਤੂੰ ਮੋਹਿਤ ਹੋ ਗਿਆ, ਇਸ ਕਰਕੇ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਤੇ ਮੇਰੇ ਪਤੀ ਵਾਲੀ ਥਾਂ ਤੇ ਆਪ ਬੈਠ ਗਿਆ, ਪਰ ਮੈਂ ਤੇਰੇ ਅੰਗਾਂ ਨਾਲ ਕਦੀ ਨਹੀਂ ਛੋਵਾਂਗੀ। ਦੱਸ ਪਾਪੀਆ ਮੇਰਾ ਪਤੀ ਕਿੱਥੇ? ਉਹ ਬੜਾ ਸਮਝਾਉਂਦਾ ਵੀ ਨਹੀਂ, ਆ ਜਿਹੜਾ ਜਲ ਆ ਨਾ ਇਸ ਸਥਾਨ ਤੇ, ਇਹਦੀ ਇਹ ਬਰਕਤ ਆ, ਮੈਂ ਇੱਥੇ ਇਸ਼ਨਾਨ ਕੀਤਾ ਤੇ ਮੈਂ ਸਹੀ ਹੋ ਗਿਆ, ਮੈਂ ਹੀ ਤੇਰਾ ਪਤੀ ਆ।
ਇਸ ਤਰ੍ਹਾਂ ਦੋਵਾਂ ਵਿੱਚ ਝਗੜਾ ਵੱਧ ਗਿਆ। ਬੀਬੀ ਰਜਨੀ ਕਹਿੰਦੀ ਤੂੰ ਮੇਰਾ ਪਤੀ ਨਹੀਂ, ਉਹ ਕਹਿੰਦਾ ਮੈਂ ਤੇਰਾ ਪਤੀ ਹਾਂ। ਲੋਕ ਇਕੱਠੇ ਹੋ ਗਏ, ਕੀ ਗੱਲ ਹੈ? ਆਹ ਗੱਲ ਹੈ। ਹੁਣ ਕਿਸੇ ਦੇ ਸਮਝ ਵਿੱਚ ਨਹੀਂ ਆਉਂਦੀ ਵੀ ਸੱਚਾ ਕਿਹੜਾ, ਦੋਵਾਂ ਚੋਂ ਕਿਹੜਾ ਸੱਚਾ। ਕਹਿਣ ਲੱਗੇ ਚੱਲੋ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਉਹ ਨਿਤਾਰਾ ਕਰਨਗੇ। ਸਤਿਗੁਰੂ ਸਾਹਿਬ ਜੀ ਦੇ ਕੋਲ ਗਏ, ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਆ ਦੋਵਾਂ ਦਾ ਝਗੜਾ। ਸਤਿਗੁਰੂ ਜੀ ਕਹਿੰਦੇ ਕੀ? ਆ ਬੀਬੀ ਕਹਿੰਦੀ ਮੇਰਾ ਪਤੀ ਕੋਹੜੀ ਸੀ, ਮੈਂ ਇੱਥੇ ਬਿਠਾ ਕੇ ਗਈ ਉਹਨੂੰ ਨਗਰ ਵਿੱਚੋਂ ਮੰਗਣ ਵਾਸਤੇ, ਤੇ ਜਦੋਂ ਮੈਂ ਵਾਪਸ ਆਈ ਹਾਂ ਤੇ ਐਸ ਨੌਜਵਾਨ ਨੇ ਮੇਰਾ ਪਤੀ ਮਾਰਤਾ ਤੇ ਇਹ ਉਹਦੀ ਥਾਂ ਤੇ ਆਪ ਬੈਠ ਗਿਆ, ਮੇਰਾ ਸਰੂਪ ਵੇਖ ਕੇ ਮੋਹਿਤ ਹੋ ਗਿਆ ਏ। ਸਤਿਗੁਰੂ ਜੀ ਉਸ ਨੂੰ ਪੁੱਛਦੇ, ਉਹ ਕਹਿੰਦਾ ਮਹਾਰਾਜ ਮੈਂ ਹੀ ਇਹਦਾ ਪਤੀ, ਮੈਂ ਹੀ ਉਹ ਕੋਹੜੀ ਹਾਂ। ਇੱਥੇ ਇੱਕ ਜਗ੍ਹਾ ਹੈ, ਉੱਥੇ ਥੋੜ੍ਹਾ ਜਿਹਾ ਜਲ ਹੈ। ਸੱਚੇ ਪਾਤਸ਼ਾਹ ਜਦੋਂ ਮੈਂ ਉੱਥੇ ਵੇਖਿਆ ਤੇ ਕਾਂ ਆਣ ਕੇ ਇਸ਼ਨਾਨ ਕਰਦੇ ਨੇ, ਹੰਸ ਬਣ ਕੇ ਉੱਡਦੇ ਜਾਂਦੇ, ਤੇ ਮੈਂ ਵੇਖਿਆ ਵੀ ਇਸ ਜਲ ਦੇ ਵਿੱਚ ਪਾਵਰ ਹੈ, ਮੈਂ ਵੀ ਖਾਰੀ ਚੋਂ ਰਿੜ ਕੇ ਇਹਦੇ ਵਿੱਚ ਪਿਆ ਤੇ ਮੇਰਾ ਸਰੀਰ ਨਵਾਂ ਨਰੋਆ ਹੋ ਗਿਆ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਫਿਰ ਉਹਨਾਂ ਦਾ ਫੈਸਲਾ ਕੀਤਾ ਵੀ ਉਹ ਜਗ੍ਹਾ ਜਿਹੜੀ ਹੈ ਨਾ, ਉਹ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖੁਣਵਾਈ ਸੀ ਸਰੋਵਰ ਵਾਸਤੇ, ਅੰਮ੍ਰਿਤ ਸਰੋਵਰ ਵਾਸਤੇ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਕੁਝ ਪੁਟਾਈ ਦੀ ਸੇਵਾ ਹੋਈ, ਗੁਰੂ ਅਮਰਦਾਸ ਸਾਹਿਬ ਜੀ ਨੇ ਉਹਨਾਂ ਨੂੰ ਵਾਪਸ ਸੱਦ ਲਿਆ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਗੋਇੰਦਵਾਲ ਸਾਹਿਬ ਚਲੇ ਗਏ। ਉਹ ਜਗ੍ਹਾ ਜਿਹੜੀ ਸੀ ਉਹ ਪੁਟਾਈ ਦਾ ਕਾਰਜ ਵਿੱਚੇ ਰਹਿ ਗਿਆ। ਜਲ ਜਿਹੜਾ ਸੀ ਮੀਂਹ ਦੇ ਨਾਲ ਮਿੱਟੀ ਖੁਰ-ਖੁਰ ਕੇ ਢਲ ਕੇ ਵਿੱਚ ਪੈ ਗਈ, ਉਹ ਜਗ੍ਹਾ ਦੀ ਪਛਾਣ ਨਹੀਂ ਰਹਿ ਗਈ। ਬਸ ਇਹੋ ਹੀ ਪਛਾਣ ਹੈ ਵੀ ਉੱਥੇ ਥੋੜ੍ਹਾ ਜਲ ਖਲੋਤਾ ਹੋਇਆ, ਟੋਭਾ ਜਿਹਾ ਬਣਿਆ ਹੋਇਆ। ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਮਾਈ ਨੂੰ, ਉਸ ਬੀਬੀ ਨੂੰ, ਬੱਚੀ ਨੂੰ ਵੀ ਇਹੋ ਹੀ ਤੇਰਾ ਪਤੀ ਹੈ। ਇਸ ਤਰ੍ਹਾਂ ਜਦੋਂ ਗੁਰੂ ਦੀ ਸ਼ਰਨ ਵਿੱਚ ਪੈ ਜਾਈਏ ਤੇ ਸਰੀਰ ਦੇ ਰੋਗ ਵੀ ਦੂਰ ਹੋ ਜਾਂਦੇ ਨੇ, ਸਰੀਰ ਦੇ ਰੋਗ ਵੀ। ਤੇ ਜਿੱਥੇ ਸਰੀਰ ਦੇ ਰੋਗ ਦੂਰ ਹੁੰਦੇ, ਰੋਗ ਮਿਟਾਏ ਪ੍ਰਭੂ ਆਪ, ਪਰਮੇਸ਼ਰ ਕਿਰਪਾ ਕਰਦਾ, ਮਨ ਦੇ ਰੋਗ ਵੀ ਦੂਰ ਹੋ ਜਾਂਦੇ ਆ। ਆ ਸਰੀਰ ਦੇ ਕੋਹੜੀ ਤੇ ਥੋੜੇ ਮਿਲਣਗੇ, ਮਨ ਦੇ ਕੋਹੜੇ ਬਹੁਤੇ ਜ਼ਿਆਦੇ ਜੇ। ਸਰੀਰ ਦੇ ਕੋਹੜੀ ਓਨੇ ਨਹੀਂ ਹੋਣਗੇ ਜਿੰਨੇ ਮਨ ਦੇ ਕੋਹੜੇ ਆ। ਐਸਾ ਕੋਹੜ ਉਹਨਾਂ ਦੇ ਮਨ ਨੂੰ ਲੱਗਾ, ਹਰ ਇੱਕ ਉੱਤੇ ਤਰਕ ਕਰਨਗੇ, ਗੁਰੂ ਤੇ ਤਰਕ, ਗੁਰਬਾਣੀ ਤੇ ਤਰਕ, ਗੁਰਸਿੱਖਾਂ ਤੇ ਤਰਕ, ਗੁਰ ਇਤਿਹਾਸ ਤੇ ਤਰਕ। ਆਪਣੇ ਆਪ 'ਚ ਹੀ ਵੱਡੇ ਸਿਆਣੇ ਬਣੇ ਫਿਰਦੇ ਆ, ਉਹ ਮਨ ਦੇ ਕੋਹੜੇ ਜੇ। ਜੇ ਕਿਤੇ ਉਹ ਵੀ ਪ੍ਰਭੂ ਪਰਮੇਸ਼ਰ ਦੀ ਨਾਮ ਨੂੰ ਜਪਣ ਲੱਗ ਪੈਣ ਨਾ, ਗੁਰੂ ਦੀ ਸ਼ਰਨ ਵਿੱਚ ਪੈ ਕੇ, ਤੇ ਗੁਰੂ ਕਿਰਪਾ ਕਰ ਦਿੰਦਾ ਜੇ, ਉਹਨਾਂ ਦੇ ਵੀ ਰੋਗ ਦੂਰ ਕਰ ਦਿੰਦਾ। ਕਿੰਨੇ ਰੋਗ ਲੱਗੇ ਨੇ ਮਨੁੱਖ ਦੇ ਮਨ ਨੂੰ। ਈਰਖਾ ਦਾ ਰੋਗ ਹੈ, ਹੰਕਾਰ ਦਾ ਰੋਗ ਹੈ, ਨਿੰਦਿਆ ਦਾ ਰੋਗ ਹੈ, ਦੂਜਿਆਂ ਨੂੰ ਵੇਖ ਕੇ ਸੜੀ ਜਾਂਦਾ, ਇਹ ਰੋਗ ਇਹਨੂੰ ਲੱਗਾ ਹੋਇਆ। ਇਸੇ ਤਰ੍ਹਾਂ ਵਿਸ਼ਿਆਂ ਦੇ ਰੋਗ ਨੇ, ਵਿਕਾਰਾਂ ਦੇ ਰੋਗ ਹਨ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਗੁਰੂ ਦੇ ਚਰਨੀ ਲੱਗ ਜਾਈਏ, ਪਰਮੇਸ਼ਰ ਦਾ ਨਾਮ ਜਪਣ ਲੱਗ ਪਈਏ ਤੇ ਐਸੀ ਕਿਰਪਾ ਹੁੰਦੀ ਹੈ, ਪ੍ਰਭੂ ਆਪ ਹੀ ਸਾਰੇ ਰੋਗ ਦੂਰ ਕਰ ਦਿੰਦਾ। ਸਰੀਰ ਦੇ ਰੋਗ ਵੀ ਦੂਰ ਕਰ ਦਿੰਦਾ ਤੇ ਮਨ ਦੇ ਰੋਗ ਵੀ ਦੂਰ ਕਰ ਦਿੰਦਾ। ਜਿਹੜੇ ਮਨ ਕਰਕੇ ਕੋਹੜੀ ਨੇ ਨਾ, ਮਨ ਕਰਕੇ ਕੋਹੜ ਹੋਇਆ ਜਿਨ੍ਹਾਂ ਨੂੰ, ਉਹਨਾਂ ਦਾ ਕੋਹੜ ਵੀ ਗੁਰੂ ਦੂਰ ਕਰ ਦਿੰਦਾ, ਪਰਮੇਸ਼ਰ ਦਾ ਨਾਮ ਦੂਰ ਕਰ ਦਿੰਦਾ। ਜਿਹੜੇ ਗੁਰੂ ਤੇ ਤਰਕਾਂ ਕਰਨ ਵਾਲੇ ਸਨ, ਗੁਰੂ ਦੇ ਉੱਤੇ ਹੁੱਜਤਾਂ ਕਰਨ ਵਾਲੇ ਸਨ, ਜਦੋਂ ਕਿਤੇ ਗੁਰੂ ਦੀ ਸ਼ਰਨ ਵਿੱਚ ਆ ਗਏ ਨਾ, ਚੰਗੇ ਭਾਗ, ਉਹ ਗੁਰੂ ਦੇ ਪ੍ਰੇਮੀ ਬਣ ਗਏ, ਗੁਰੂ ਕੇ ਪਿਆਰੇ ਬਣ ਗਏ। ਜਿਹੜੇ ਗੁਰੂ ਨੂੰ ਵੀ ਫੜਨ ਵਾਸਤੇ ਆਏ ਸਨ, ਸੈਦ ਖਾਨ ਵਰਗੇ। ਸੈਦ ਖਾਨ ਆਇਆ ਨਾ, ਪਹਾੜੀਆਂ ਨੇ ਫਰਿਆਦ ਕੀਤੀ ਔਰੰਗਜ਼ੇਬ ਦੇ ਕੋਲ ਵੀ ਇਹ ਗੁਰੂ ਸਾਨੂੰ ਬੜਾ ਸਤਾਉਂਦਾ, ਇਹਨੂੰ ਕਾਬੂ ਕਰੋ। ਤੇ ਸੈਦ ਖਾਨ ਨੂੰ ਭੇਜਿਆ। ਚੜ੍ਹਦੀ ਜਵਾਨੀ ਸੈਦ ਖਾਨ ਦੀ, ਬੜਾ ਬਹਾਦਰ ਜਰਨੈਲ ਸੈਦ ਖਾਨ। ਇਹ ਚੜ੍ਹ ਕੇ ਆਇਆ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਪਕੜਨ ਵਾਸਤੇ ਵੀ ਜਾਂ ਤੇ ਗੁਰੂ ਨੂੰ ਮਾਰ ਦੇਣਾ ਤੇ ਜਾਂ ਗੁਰੂ ਨੂੰ ਕੈਦ ਕਰਕੇ ਬਾਦਸ਼ਾਹ ਦੇ ਕੋਲ ਲੈ ਆਉਣਾ। ਇਹੋ ਜਿਹੀ ਭਾਵਨਾ ਲੈ ਕੇ ਆਇਆ। ਜੰਗ ਕਰਦਾ ਪਿਆ, ਗੁਰੂ ਕੇ ਸਿੱਖਾਂ ਨਾਲ ਜੰਗ ਹੋ ਰਿਹਾ ਸੀ। ਸੈਦ ਖਾਂ ਦੇ ਮਨ ਦੇ ਵਿੱਚ ਖਿਆਲ ਆਇਆ, ਗੁਰੂ ਦੀ ਵਡਿਆਈ ਬੜੀ ਸੁਣੀ ਵੀ ਗੁਰੂ ਤੀਰ ਅੰਦਾਜ਼ ਬੜਾ, ਗੁਰੂ ਬੜਾ ਵੱਡਾ ਸੂਰਮਾ, ਗੁਰੂ ਡਰਦਾ ਨਹੀਂ, ਕਿੰਨੀ ਵੀ ਫੌਜ ਹੋਵੇ ਗੁਰੂ ਜੰਗ ਕਰਨ ਲੱਗਿਆਂ ਪਿੱਛੇ ਨਹੀਂ ਹਟਦਾ, ਗੁਰੂ ਸੂਰਮਿਆਂ ਦੀ ਤਰ੍ਹਾਂ ਸਨਮੁਖ ਹੋ ਕੇ ਲੜਦਾ। ਤੇ ਮਨ 'ਚ ਖਿਆਲ ਆਇਆ, ਜੇ ਗੁਰੂ ਏਡਾ ਹੀ ਵੱਡਾ ਸੂਰਮਾ ਤੇ ਇੱਥੇ ਮੈਨੂੰ ਆਣ ਕੇ ਦਰਸ਼ਨ ਦਵੇ ਕੱਲਾ ਹੀ, ਸਾਡੀ ਫੌਜ ਵਿੱਚ ਆਵੇ, ਮੈਨੂੰ ਦਰਸ਼ਨ ਦਵੇ ਕੱਲਾ ਹੀ ਆਣ ਕੇ, ਤਿਆਰ ਬਰ ਤਿਆਰ ਹੋ ਕੇ। ਤੇ ਧੰਨ ਗੁਰੂ ਕਲਗੀਧਰ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਜਾਣਿਆ ਨਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਘੋੜਾ ਮੰਗਾਇਆ, ਸ਼ਸਤਰ ਧਾਰਨ ਕੀਤੇ ਨੇ। ਸਤਿਗੁਰੂ ਸਾਹਿਬ ਜੀ ਘੋੜੇ ਤੇ ਸਵਾਰ ਹੋਏ, ਕਿਸੇ ਸਿੱਖ ਸੂਰਮੇ ਨੂੰ ਨਾਲ ਨਹੀਂ ਲਿਆ ਤੇ ਸਤਿਗੁਰੂ ਸਾਹਿਬ ਜੀ ਨੇ ਘੋੜਾ ਦੌੜਾਇਆ। ਫੌਜ ਜੰਗ ਕਰਦੀ ਪਈ ਹੈ, ਵੱਡੀ ਗਿਣਤੀ ਵਿੱਚ ਫੌਜ ਹੈ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਘੋੜਾ ਦੌੜਾ ਕੇ ਤੇ ਜਿੱਥੇ ਸੈਦ ਖਾਨ ਬੈਠਾ ਆਪਣੇ ਆਸਣ ਤੇ ਆਪਣੇ ਕੈਂਪ ਦੇ ਵਿੱਚ, ਉੱਥੇ ਪਹੁੰਚ ਗਏ ਤੇ ਜਾ ਕੇ ਵੰਗਾਰਿਆ, ਕਹਿਣ ਲੱਗੇ, ਉਹ ਸੈਦ ਖਾਨ ਆ ਜੰਗ ਕਰਨ ਵਾਸਤੇ ਆਇਆ, ਤੇਰੇ ਮਨ ਦੀ ਇੱਛਾ ਸੀ ਗੁਰੂ ਮੇਰੇ ਸਾਹਮਣੇ ਆਵੇ, ਮੈਂ ਜੰਗ ਕਰਾਂ ਗੁਰੂ ਦੇ ਨਾਲ, ਆ ਅਸੀਂ ਇਕੱਲੇ ਆਏ ਆ ਤੇ ਆਣ ਕੇ ਜੰਗ ਕਰ। ਜਦੋਂ ਸੈਦ ਖਾਨ ਸਾਹਮਣੇ ਹੋਇਆ ਨਾ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਤੇ ਵੇਖ ਕੇ ਹੈਰਾਨ ਰਹਿ ਗਿਆ, ਹੈਰਾਨ ਵੀ ਮੈਂ ਤੇ ਸੋਚਣ ਡਿਆ ਸਾਂ ਮਨ ਵਿੱਚ ਵੀ ਗੁਰੂ ਐਡਾ ਵੱਡਾ ਬਹਾਦਰ ਤੇ ਆ ਕੇ ਫੌਜ ਵਿੱਚ ਮੈਨੂੰ ਦਰਸ਼ਨ ਦੇਵੇ, ਦਿਖਾਵੇ ਆਪਣਾ ਆਪ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੈਦ ਖਾਨ ਨੂੰ ਵੇਖਿਆ ਤੇ ਕਹਿਣ ਲੱਗੇ, ਆ ਹੁਣ ਸਾਡਾ ਵਾਰ ਝੱਲ ਤੇ ਸਾਡੇ ਤੇ ਵਾਰ ਕਰ, ਜੰਗ ਕਰਕੇ ਵੇਖ। ਐਸੇ ਬੋਲ ਸਤਿਗੁਰੂ ਜੀ ਦੇ ਸੁਣੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਜਿਹਦੇ ਮਨ ਵਿੱਚ ਬਹੁਤਾ ਹੰਕਾਰ ਸੀ ਨਾ ਗੁਰੂ ਨੂੰ ਫੜ ਲੈਣਾ ਜਾਂ ਗੁਰੂ ਨੂੰ ਮਾਰ ਦੇਣਾ, ਉਹ ਸੈਦ ਖਾਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਵਾਰ ਨਹੀਂ ਕਰ ਸਕਿਆ। ਉਹ ਭੱਜ ਕੇ ਦੌੜ ਕੇ ਗੁਰੂ ਸਾਹਿਬ ਜੀ ਦੇ ਚਰਨੀ ਪੈ ਗਿਆ। ਰਕਾਬ ਵਿੱਚ ਸਤਿਗੁਰੂ ਸਾਹਿਬ ਜੀ ਦਾ ਚਰਨ ਤੇ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਉੱਤੇ ਸੀਸ ਰੱਖ ਦਿੱਤਾ ਸੈਦ ਖਾਨ ਨੇ। ਵੈਰਾਗ ਦੇ ਨਾਲ ਨੇਤਰ ਨਮ ਹੋ ਗਏ, ਗੁਰੂ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਈ, ਸਰੀਰ ਦੇ ਵਿੱਚ ਝਰਨਾਹਟ ਜੀ ਛਿੜ ਗਈ ਹੈ। ਸਤਿਗੁਰੂ ਸਾਹਿਬ ਜੀ ਨੇ ਅੱਗੇ ਬੇਨਤੀ ਕਰਦਾ, ਮਹਾਰਾਜ ਕਿਰਪਾ ਕਰੋ, ਰਹਿਮਤ ਕਰੋ। ਗੁਰੂ ਸਾਹਿਬ ਨੇ ਕਿਰਪਾ ਭਰਿਆ ਹੱਥ ਸਿਰ ਤੇ ਰੱਖਿਆ, ਇਹਦੇ ਭਰਮ ਦੇ ਕਪਾਟ ਖੁੱਲ ਗਏ। ਜਿਹੜਾ ਗੁਰੂ ਉੱਤੇ ਚੜ੍ਹ ਕੇ ਆਇਆ ਸੀ, ਸਤਿਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਕਰਕੇ ਤੇ ਫਕੀਰ ਬਣ ਗਿਆ, ਰੱਬ ਦਾ ਪਿਆਰਾ। ਇਹਨੇ ਗੁਰੂ ਦੇ ਦਰਸ਼ਨ ਕੀਤੇ ਤੇ ਉੱਚੀ ਉੱਚੀ ਬੋਲਦਾ ਵੀ ਗੁਰੂ ਗੋਬਿੰਦ ਸਿੰਘ ਆ ਰਿਹਾ ਜੇ, ਹਿੰਦ ਦਾ ਪੀਰ ਆ ਰਿਹਾ ਹੈ, ਮੈਨੂੰ ਜੀਵਨ ਦੇਣ ਵਾਲਾ ਆ ਰਿਹਾ ਹੈ। ਐਸੀ ਚਰਨ ਛੋਹ ਪ੍ਰਾਪਤ ਹੋਈ ਵੀ ਜੰਗਲਾਂ ਨੂੰ ਚਲੇ ਗਿਆ ਫੌਜ ਤਿਆਗ ਕਰਕੇ ਤੇ ਫਕੀਰ ਬਣ ਗਿਆ, ਬੰਦਗੀ ਕਰਨ ਵਾਲਾ ਬਣ ਗਿਆ। ਜਦੋਂ ਗੁਰੂ ਦੀ ਸ਼ਰਨ ਵਿੱਚ ਕੋਈ ਆ ਜਾਵੇ ਨਾ, ਫਿਰ ਰੋਗ ਮਿਟਾਏ ਪ੍ਰਭੂ ਆਪ, ਸਾਰੇ ਰੋਗ ਗੁਰੂ ਸਾਹਿਬ ਦੂਰ ਕਰ ਦਿੰਦੇ, ਪ੍ਰਭੂ ਪਰਮੇਸ਼ਰ ਕਿਰਪਾ ਕਰ ਦਿੰਦਾ, ਕਿਉਂਕਿ ਗੁਰੂ ਪਰਮੇਸ਼ਰ ਦਾ ਨਾਮ ਜਪਾਉਂਦਾ। ਇਸ ਕਰਕੇ ਸਰੀਰ ਦੇ ਰੋਗ ਵੀ ਦੂਰ ਕਰ ਦਿੰਦਾ ਹੈ, ਮਨ ਦੇ ਰੋਗ ਵੀ ਗੁਰੂ ਦੂਰ ਕਰ ਦਿੰਦਾ, ਪਰਮੇਸ਼ਰ ਦਾ ਨਾਮ ਜਪਾ ਕੇ ਪਰਮੇਸ਼ਰ ਕਿਰਪਾ ਕਰਦਾ। ਬਾਲਕ ਰਾਖੇ ਆਪਣੇ ਕਰ ਥਾਪ, ਸਾਨੂੰ ਬਾਲਕਾਂ ਨੂੰ ਰੱਖ ਲਿਆ ਉਹਨੇ ਆਪਣਾ ਕਰ, ਭਾਵ ਆਪਣਾ ਹੱਥ ਜਿਹੜਾ ਸੀ ਕਿਰਪਾ ਭਰਿਆ, ਉਹਦੇ ਨਾਲ ਥਾਪ ਥਾਪੜਾ ਦੇ ਕੇ ਸਾਨੂੰ ਬਾਲਕਾਂ ਨੂੰ ਰੱਖ ਲੈਣਾ ਕੀਤਾ, ਬਚਾ ਲੈਣਾ ਕੀਤਾ ਇਹਨਾਂ ਰੋਗਾਂ ਤੋਂ। ਅੰਦਰ ਦੇ ਰੋਗ, ਬਾਹਰ ਦੇ ਰੋਗ ਸਾਰਿਆਂ ਤੋਂ ਬਚਾ ਲਿਆ ਉਹਨੇ, ਰੱਖਿਆ ਕੀਤੀ ਹੈ। ਸਾਤ ਸਹਿਜ ਗ੍ਰਿਹ ਸਦ ਬਸੰਤ, ਹੁਣ ਤੇ ਅੰਦਰ ਸ਼ਾਂਤੀ ਬਣ ਗਈ, ਹੁਣ ਤੇ ਅੰਦਰ ਸਹਿਜ ਆ ਗਿਆ, ਹੁਣ ਤੇ ਸਦਾ ਹੀ ਅੰਦਰ ਬਸੰਤ ਦਾ ਬਹਾਰ ਦਾ ਖੇੜਾ ਬਣਿਆ ਰਹਿੰਦਾ ਸਦਾ ਹੀ।
ਗੁਰ ਪੂਰੇ ਕੀ ਸਰਣੀ ਆਏ। ਕਿਵੇਂ ਬਣਿਆ? ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਗਏ। ਪੂਰੇ ਗੁਰੂ ਦੀ ਸ਼ਰਨ ਵਿੱਚ ਆਉਣ ਕਰਕੇ ਕਲਿਆਣ ਰੂਪ ਜਪ ਹਰ ਹਰ ਮੰਤ, ਜੋ ਕਲਿਆਣਕਾਰੀ ਪਰਮੇਸ਼ਰ ਦਾ ਨਾਮ ਹੈ, ਹਰੀ ਜੋ ਹਰ ਇੱਕ ਨੂੰ ਹਰਿਆਂ ਭਰਿਆਂ ਕਰਨ ਵਾਲਾ, ਉਹਦਾ ਨਾਮ ਮੰਤਰ ਜਪ ਕੇ ਅਸੀਂ ਵੀ ਆਨੰਦਿਤ ਹੋ ਗਏ, ਸ਼ਾਂਤੀ ਆ ਗਈ, ਸਹਿਜ ਆ ਗਿਆ, ਅੰਦਰ ਬਸੰਤ ਦਾ ਖੇੜਾ ਆ ਗਿਆ। ਰਹਾਓ ਵਿਸ਼ਰਾਮ ਦੇ ਕੇ ਕਥਨ ਕਰਦੇ, ਸੋਗ ਸੰਤਾਪ ਕੱਟੇ ਪ੍ਰਭ ਆਪ। ਗੁਰੂ ਨੇ ਕਿਰਪਾ ਕਰਤੀ, ਨਾਮ ਜਪਾਇਆ ਤੇ ਪਰਮੇਸ਼ਰ ਨੇ ਕਿਰਪਾ ਕਰਕੇ ਸਾਰੇ ਸੋਗ ਤੇ ਸੰਤਾਪ ਨਾਸ ਕਰ ਦਿੱਤੇ। ਸਾਰੇ ਦੁੱਖ ਰੋਗ ਜਿਹੜੇ ਸਨ, ਸੋਗ ਜਿਹੜਾ ਸੀ ਮਨ ਕਰਕੇ ਉਹ ਨਾਸ ਕਰ ਦੇਣਾ ਕੀਤਾ, ਕੱਟ ਦਿੱਤਾ। ਗੁਰ ਆਪਣੇ ਕਉ ਨਿਤ ਨਿਤ ਜਾਪ, ਇਸ ਕਰਕੇ ਮੈਂ ਆਪਣੇ ਗੁਰੂ ਨੂੰ ਨਿਤਾ ਪ੍ਰਤੀ ਜਪਦਾ, ਉਹਦਾ ਨਾਮ ਸਦਾ ਹੀ ਧਿਆਉਣਾ, ਕਿਉਂਕਿ ਗੁਰੂ ਦੀ ਕਿਰਪਾ ਨਾ, ਗੁਰੂ ਦੀ ਸ਼ਰਨ ਵਿੱਚ ਆਏ, ਗੁਰੂ ਨੇ ਪਰਮੇਸ਼ਰ ਦਾ ਨਾਮ ਜਪਾਇਆ ਤੇ ਇਹ ਅਵਸਥਾ ਬਣੀ, ਇਸ ਕਰਕੇ ਨਿਤਾ ਪ੍ਰਤੀ ਜਪਦਾ, ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਣਾ। ਜੋ ਜਨ ਤੇਰਾ ਜਪੈ ਨਾਉ, ਹੇ ਪ੍ਰਭੂ ਜੀ, ਜਿਹੜੇ ਜਨ ਗੁਰੂ ਦੀ ਸ਼ਰਨ ਵਿੱਚ ਪੈ ਕੇ ਤੇਰਾ ਨਾਮ ਜਪਦੇ ਨੇ, ਜਿਹੜੇ ਜਪਦੇ ਨੇ ਵਾਹਿਗੁਰੂ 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 ਕਰਦੇ ਨੇ ਨਾ ਗੁਰੂ ਦੀ ਸ਼ਰਨ ਵਿੱਚ ਪੈ ਕੇ, ਜਾਂ ਜਪਦੇ ਨੇ ਸਤਨਾਮ ਸ੍ਰੀ ਵਾਹਿਗੁਰੂ, ਜਿਹੜੇ ਤੈਨੂੰ ਧਿਆਉਂਦੇ ਹਨ, ਸਭ ਫਲ ਪਾਏ ਨਿਹਚਲ ਗੁਣ ਗਾਓ। ਤੂੰ ਸਦਾ ਨਿਹਚਲ ਰਹਿਣ ਵਾਲਾ, ਤੇਰੇ ਗੁਣਾਂ ਨੂੰ ਗਾ ਕਰਕੇ ਉਹਨਾਂ ਨੇ ਸਾਰੇ ਹੀ ਫਲ ਪ੍ਰਾਪਤ ਕਰ ਲਏ। ਸਾਰੇ ਫਲ, ਧਰਮ, ਅਰਥ, ਕਾਮ, ਮੋਖ, ਇਹ ਸਾਰੇ ਪਦਾਰਥ ਉਹਨਾਂ ਨੂੰ ਪ੍ਰਾਪਤ ਹੋ ਗਏ। ਸੰਸਾਰ ਦੇ ਸੁੱਖ ਵੀ ਉਹਨਾਂ ਨੂੰ ਪ੍ਰਾਪਤ ਹੋਏ ਤੇ ਪਰਮੇਸ਼ਰ ਜੀ ਤੇਰਾ ਨਾਮ ਪ੍ਰਾਪਤ ਹੋਣ ਕਰਕੇ ਪਰਲੋਕ ਦੇ ਸੁੱਖ ਵੀ ਪ੍ਰਾਪਤ ਹੋਏ। ਨਾਨਕ ਭਗਤਾਂ ਭਲੀ ਰੀਤ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਭਗਤ ਜਨ ਨੇ, ਉਹਨਾਂ ਦੀ ਇਹ ਰੀਤ ਜਿਹੜੀ ਮਰਜ਼ਾਦਾ ਬੜੀ ਭਲੀ ਆ, ਬੜੀ ਚੰਗੀ ਮਰਜ਼ਾਦਾ ਉਹਨਾਂ ਦੀ। ਮਹਾਰਾਜ ਕਿਹੜੀ ਮਰਜ਼ਾਦਾ ਉਹਨਾਂ ਦੀ, ਕਿਹੜੀ ਮਰਜ਼ਾਦਾ ਭਲੀ ਹੈ, ਕਿਸ ਮਰਜ਼ਾਦਾ ਦੀ ਤੁਸੀਂ ਗੱਲ ਕਰਦੇ ਜੇ? ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਭਗਤਾਂ ਦੀ ਇਹ ਮਰਜ਼ਾਦਾ, ਸੁਖ ਦਾਤਾ ਜਪਦੇ ਨੀਤ ਨੀਤ, ਨਿਤਾ ਪ੍ਰਤੀ ਸੁੱਖਾਂ ਦੇ ਦਾਤੇ ਨੂੰ ਜਪਦੇ ਰਹਿੰਦੇ ਨੇ, ਉਹਨੂੰ ਧਿਆਉਂਦੇ ਰਹਿੰਦੇ ਨੇ, ਉਹਨੂੰ ਯਾਦ ਰੱਖਦੇ ਨੇ। ਇਹ ਉਹਨਾਂ ਦੀ ਰੀਤ, ਇਹ ਉਹਨਾਂ ਦੀ ਮਰਜ਼ਾਦਾ ਭਲੀ ਆ। ਇਸ ਮਰਜ਼ਾਦਾ ਕਰਕੇ ਉਹਨਾਂ ਨੂੰ ਸਦਾ ਹੀ ਸੁੱਖ ਤੇ ਸ਼ਾਂਤੀ ਬਣੀ ਰਹਿੰਦੀ ਹੈ। ਉਹਨਾਂ ਦੇ ਅੰਦਰ ਸਦਾ ਹੀ ਬਸੰਤ ਬਹਾਰ ਵਰਗਾ ਖੇੜਾ ਰਹਿੰਦਾ ਹੈ, ਜਿਹੜੇ ਪਰਮੇਸ਼ਰ ਦਾ ਨਾਮ ਜਪਦੇ। ਰੱਬ ਦੇ ਪਿਆਰਿਆਂ ਦੀ ਰੀਤ ਮਰਜ਼ਾਦਾ, ਭਲੀ ਮਰਜ਼ਾਦਾ, ਚੰਗੀ ਮਰਜ਼ਾਦਾ ਵੀ ਹਰ ਵੇਲੇ ਉਸ ਨੂੰ ਜਪਦੇ ਰਹਿੰਦੇ ਹਨ। ਇਹ ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਸਿੱਖਿਆ ਕਿ ਜਿਹੜੇ ਜੀਵ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੀਤ ਬਣਾ ਲੈਂਦੇ ਨੇ, ਉਹਨਾਂ ਦੇ ਉੱਤੇ ਐਸੀ ਜਿਹੜੀ ਹੈ ਕਿਰਪਾ ਰਹਿਮਤ ਹੋ ਜਾਂਦੀ ਹੈ। ਸਤਿਗੁਰੂ ਜੀ ਦਾ ਉਪਦੇਸ਼ ਸਿੱਖਿਆ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।